ਜਿਹੜਾ ਵੀਡੀਓ ਜਾਂ ਆਡੀਓ ਲੀਕ ਕੀਤਾ ਬੈਂਸ ਨੇ ਬਿੱਟੂ ਦਾ, ਜਿਹਦੇ 'ਚ ਉਹ ਆਪਦੀ ਪਾਰਟੀ ਜਿਹਨੂੰ ਛੱਡ ਕੇ ਆਇਆ ਤੇ ਜਿਹੜੀ ਪਾਰਟੀ 'ਚ ਆਇਆ ਉਹ ਦੋਹਾਂ ਨੂੰ ਹੀ ਗਾਲਾਂ ਕੱਢ ਰਿਹਾ, ਉਹਨਾਂ ਦੇ ਕਿਰਦਾਰ ਦੀ ਗੱਲ ਲਈ, ਬੈਂਸ ਦੀ ਗੱਲ ਲਈ ਵੀ ਉਹਦਾ ਕਿਰਦਾਰ ਕਿਹਾ ਜਿਹਾ। ਤੇ ਦੂਜਾ ਜਿਹੜਾ ਮੁੱਦਾ ਮੁੱਦਾ ਜਿਹੜਾ ਸਭ ਤੋਂ ਇੰਪੋਰਟੈਂਟ ਮੁੱਦਾ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਸੀ, ਉਹ ਸੀ ਬਿੱਟੂ ਨੇ ਕਿਹਾ ਵੀ ਨਕਲੀ ਪੱਗ, ਦਸਤਾਰ ਕਦੇ ਨਕਲੀ ਨਹੀਂ ਹੋ ਸਕਦੀ, ਦਸਤਾਰ ਅਸਲੀ ਆ। ਦਸਤਾਰ ਦੇ ਵਿੱਚ ਜਿਵੇਂ ਇਹਨਾਂ ਨੇ ਨਕਲੀ ਸਿਰ ਫਸਾਏ ਹੋਏ ਨੇ, ਉਹ ਬੰਦੇ ਨਕਲੀ ਨੇ। ਲੋਕਾਂ ਨੂੰ ਨਕਲ ਦਿਖਾਉਣ ਲਈ ਸਿਰ ਤੇ ਵਾਲ ਨਹੀਂ, ਪਰ ਆਪਦੇ ਆਪ ਨੂੰ ਸਿੱਖ ਦਿਖਾਉਣ ਲਈ, ਦਸਤਾਰ ਦਿਖਾਉਣ ਲਈ ਉਹ ਦਸਤਾਰ ਬੰਨ੍ਹਦੇ ਨੇ। ਇਹ ਮੁੱਦਾ ਸੀ।
ਕਿਰਦਾਰ ਦੀ ਗੱਲ ਕੀਤੀ ਤੁਸੀਂ, ਕਿਰਦਾਰ ਦਾ ਮਤਲਬ ਕੀ ਸਮਝਾਉਣਾ ਚਾਹੁੰਦੇ ਹੋ ਤੁਸੀਂ?
ਕਿਰਦਾਰ ਸ਼ਖਸੀਅਤ ਨੂੰ ਕਹਿੰਦੇ ਆ। ਉਹਦਾ ਮਤਲਬ ਇਹ ਹੁੰਦਾ ਬਈ ਤੁਸੀਂ ਆਪ ਦੇ ਆਪ ਲਈ, ਆਤਮਾ ਲਈ ਕਿੰਨੇ ਠੀਕ ਹੋ, ਤੁਸੀਂ ਲੋਕਾਂ ਦੇ ਪ੍ਰਤੀ ਕਿੰਨੇ ਸਜਗ ਹੋ, ਤੁਸੀਂ ਕਿਸੇ ਦੇ ਵੀ ਪਿੱਠ 'ਚ ਢਿੱਡ 'ਚ ਛੁਰਾ ਮਾਰਨ ਲੱਗੇ ਕਿੰਨੀ ਕੁ ਦੇਰ ਲਾਉਂਦੇ ਹੋ, ਸੋਚਦੇ ਹੋ ਨਹੀਂ ਸੋਚਦੇ। ਇਹ ਕਿਰਦਾਰ ਦੀਆਂ ਗੱਲਾਂ ਨੇ, ਇਹਨੂੰ ਕਿਰਦਾਰ ਅਸੀਂ ਮੰਨਦੇ ਹਾਂ।
ਪਿਛਲੇ ਦਿਨੀ ਸਰਦਾਰ ਸਿਮਰਜੀਤ ਸਿੰਘ ਬੈਂਸ ਵੱਲੋਂ ਉਹਨਾਂ ਦੀ ਤੇ ਰਵਨੀਤ ਸਿੰਘ ਬਿੱਟੂ ਦੀ ਜਿਹੜੀ ਇੱਕ ਵਾਰਤਾਲਾਪ ਦੀ ਫੋਨ ਤੇ ਵਾਰਤਾਲਾਪ ਦੀ ਆਡੀਓ viral ਕੀਤੀ ਗਈ ਸੀ, ਜਿਹਦੇ ਵਿੱਚ ਰਵਨੀਤ ਸਿੰਘ ਬਿੱਟੂ ਵੱਲੋਂ ਇੱਕ ਬਹੁਤ ਹੀ ਘਟੀਆ ਦਰਜੇ ਦਾ ਬਿਆਨ ਦਿੱਤਾ ਗਿਆ ਕਿ ਕੋਈ ਵੀ ਇਨਸਾਨ ਨਕਲੀ ਪੱਗ ਬੰਨ੍ਹ ਕੇ ਬੀਜੇਪੀ ਦੇ ਵਿੱਚ ਚਲ ਜਾਵੇ ਤਾਂ ਉਹਨੂੰ ਗਲ ਨਾਲ ਲਾ ਲੈਂਦੇ ਨੇ। ਸ ਰਵਨੀਤ ਸਿੰਘ ਬਿੱਟੂ ਜੀ, ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ। ਗੁਰੂਆਂ ਪੀਰਾਂ ਵੱਲੋਂ ਸਾਨੂੰ ਦਿੱਤੀ ਹੋਈ ਪੱਗ, ਸਾਡੇ ਗੁਰੂਆਂ ਦੀ ਸ਼ਹਾਦਤ ਦੀ ਵੱਲੋਂ ਸਾਨੂੰ ਜਿਹੜੀ ਦਿੱਤੀ ਹੋਈ ਪੱਗ, ਤੇ ਤੁਸੀਂ ਉਹਨੂੰ ਨਕਲੀ ਕਹਿ ਰਹੇ ਹੋ। ਇਹ ਪੱਗ ਨਕਲੀ ਨਹੀਂ ਹੈ, ਇਹ ਤੁਹਾਡਾ ਦੋਗਲਾ ਚਿਹਰਾ ਜਿਹੜਾ ਹੈ ਪੱਗ ਦੇ ਥੱਲੇ ਉਹ ਨਕਲੀ ਹੈ। ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ। ਤੁਸੀਂ ਸਾਰੀ ਸਿੱਖ ਸੰਗਤ ਤੋਂ ਇਹਦੇ ਲਈ ਮਾਫੀ ਮੰਗੋ। ਤੇ ਦੂਜੀ ਗੱਲ, ਤੁਸੀਂ ਲਾਇਕ ਹੀ ਹੈ ਨਹੀਂ ਇਲੈਕਸ਼ਨ ਲੜਨ ਦੇ। ਤੁਸੀਂ ਲ- ਆਪਣੇ ਇਹ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਇੱਕ ਵਾਰੀ ਬਿਆਨ ਦਿੱਤਾ ਸੀਗਾ ਕਿ ਇਹ ਪੱਗ ਮੈਨੂੰ ਰਾਹੁਲ ਗਾਂਧੀ ਵੱਲੋਂ ਦਿੱਤੀ ਗਈ ਹੈ। ਤੁਸੀਂ ਸਮਝ ਕੇ ਕੀ ਰੱਖਿਆ? ਜਦੋਂ ਮਰਜ਼ੀ ਉੱਠ ਕੇ ਜੋ ਮਰਜ਼ੀ ਬਿਆਨ ਦੇ ਦਿੰਦੇ ਹੋ ਪੱਗ ਦੇ ਬਾਰੇ। ਇਹ ਲੁਧਿਆਣੇ ਦੀ ਸੰਗਤ ਸਾਰੀ ਪ- ਪੂਰੀ ਸ- ਸਮੂਹ ਜਿੱਥੇ ਜਿੱਥੇ ਪੰਜਾਬੀ ਸਿੱਖ ਸੰਗਤ ਵਸਦੀ ਹੈ, ਉਹਨਾਂ ਦੇ ਮਨ ਦੇ ਉਹਨਾਂ ਨੂੰ ਠੇਸ ਪਹੁੰਚਾਈ ਹੈ ਤੁਸੀਂ, ਤਾਂ ਤੁਹਾਨੂੰ ਇਹਦੇ ਲਈ ਮਾਫੀ ਮੰਗਣੀ ਚਾਹੀਦੀ ਹੈ ਤੇ ਆਪਣੇ ਕਾਗਜ਼ ਵਾਪਸ ਲੈਣੇ ਚਾਹੀਦੇ ਨੇ।
ਰਿਕਾਰਡਿੰਗ viral ਹੋ ਰਹੀ ਹੈ, ਜਿਹਦੇ ਵਿੱਚ ਅਸੀਂ ਦੇਖਿਆ ਜੋ ਸਿਮਰਜੀਤ ਸਿੰਘ ਬੈਂਸ ਤੇ ਰਵਨੀਤ ਸਿੰਘ ਬਿੱਟੂ ਜੋ ਭਾਜਪਾ ਤੋਂ ਉਮੀਦਵਾਰ ਆ, ਉਹ ਆਪਸ ਦੇ ਵਿੱਚ ਗੱਲ ਕਰ ਰਹੇ ਆ ਤੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਇੱਕ ਇਹੋ ਜਿਹੀ ਸ਼ਬਦਾਵਲੀ ਬੋਲੀ ਬੋਲੀ ਜਾਂਦੀ ਹੈ ਜਿਹਦੇ ਨਾਲ ਸਮੁੱਚੇ ਸਿੱਖ ਪੰਥ ਦਾ, ਸਿੱਖ ਕੌਮ ਦਾ, ਸਮੁੱਚੀਆਂ ਸੰਗਤਾਂ ਦੇ ਮਨ ਨੂੰ ਠੇਸ ਪਹੁੰਚੀ ਹੈ। ਉਹਨਾਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਵੀ ਕੋਈ ਵੀ ਨਕਲੀ ਸਿੱਖ ਨਕਲੀ ਪੱਗ ਬੰਨ੍ਹ ਕੇ ਭਾਜਪਾ ਵਾਲਿਆਂ ਕੋਲ ਚਲੇ ਜਾਵੇ ਤੇ ਇਹਨੂੰ ਜੱਫੀਆਂ ਪਾ ਪਾ ਮਿਲਦੇ ਆ। ਮੈਂ ਰਵਨੀਤ ਸਿੰਘ ਬਿੱਟੂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਪਹਿਲਾਂ ਸਾਡਾ ਉੱਨੀ ਸੌ ਚੁਰਾਸੀ ਦੇ ਵਿੱਚ ਸਮੁੱਚੇ ਸਿੱਖ ਪੰਥ ਦਾ, ਸਿੱਖ ਕੌਮ ਦਾ ਘਾਣ ਕੀਤਾ। ਤੁਸੀਂ ਸਾਡੀ ਇੱਕ ਪੀੜ੍ਹੀ ਕੋਹ ਕੋਹ ਕੇ ਮਾਰਤੀ, ਝੂਠੇ ਪੁਲਿਸ ਮੁਕਾਬਲੇ ਕਰਵਾਏ, ਉਸ ਤੋਂ ਬਾਅਦ ਵੀ ਤੁਹਾਨੂੰ ਅੱਜ ਚੈਨ ਨਹੀਂ ਆਇਆ ਤੇ ਹੁਣ ਤੁਸੀਂ ਇਹੋ ਜਿਹੇ ਭੱਦੀ ਸ਼ਬਦਾਵਲੀ ਬੋਲ ਕੇ ਇੱਕ ਪੱਗ ਜਿਹੜਾ ਸਿੱਖਾਂ ਦੇ ਲਈ ਇੱਕ ਧਾਰਮਿਕ ਪਵਿੱਤਰ ਚਿੰਨ੍ਹ ਹੈ, ਉਹਦੇ ਬਾਰੇ ਤੁਸੀਂ ਇਹੋ ਜਿਹੀ ਗੱਲ ਕਰਦੇ ਹੋ, ਉਸ ਨੂੰ ਨਕਲੀ ਦੱਸਦੇ ਹੋ। ਤੁਹਾਡੇ ਵਰਗੇ ਇਨਸਾਨ ਜਿਨ੍ਹਾਂ ਨੂੰ ਕੇਸਾਂ ਦੀ ਕੋਈ ਮਹੱਤਵਤਾ ਨਹੀਂ, ਜਿਨ੍ਹਾਂ ਨੂੰ ਕੇਸਾਂ ਦੀ ਅਹਿਮੀਅਤ ਨਹੀਂ ਪਤਾ, ਤੁਸੀਂ ਘੋਨੇ ਮੋਨੇ ਹੋ ਆਪ, ਤੇ ਤੁਸੀਂ ਪੱਗ ਦੇ ਬਾਰੇ ਇਹੋ ਜਿਹੀ ਭੱਦੀ ਸ਼ਬਦਾਵਲੀ ਬੋਲਦੇ ਹੋ, ਪੱਗ ਨੂੰ ਨਕਲੀ ਦੱਸਦੇ ਹੋ। ਤੁਹਾਡੇ ਵਰਗੇ ਇਨਸਾਨ ਨਕਲੀ ਹੋ ਸਕਦੇ ਆ, ਤੁਹਾਡੇ ਵਰਗੀ ਸੋਚ ਨਕਲੀ ਹੋ ਸਕਦੀ ਹੈ, ਪਰ ਪੱਗ ਉਹ ਚਿੰਨ੍ਹ ਹੈ ਸਾਡਾ ਜੋ ਸਾਨੂੰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਦਿੱਤਾ। ਲੱਖਾਂ ਸ਼ਹਾਦਤਾਂ ਤੋਂ ਬਾਅਦ, ਕੁਰਬਾਨੀਆਂ ਤੋਂ ਬਾਅਦ ਕਿੰਨੀਆਂ ਜੰਗਾਂ ਲੜੀਆਂ ਗਈਆਂ, ਕਿੰਨਾ ਕਿੰਨਾ ਖੂਨ ਸਾਡੇ ਵੱਲੋਂ, ਸਾਡੀ ਸਿੱਖ ਕੌਮ ਦੇ ਵੱਲੋਂ, ਸਾਡੇ ਜਿਹੜੇ ਸੂਰਵੀਰ ਸੀ ਉਹਨਾਂ ਦੇ ਵੱਲੋਂ ਵਹਾਇਆ ਗਿਆ ਤੇ ਸਾਨੂੰ ਇਹ ਅੱਜ ਇੱਕ ਪੱਗ ਮਿਲੀ ਹੈ ਜੋ ਹਰ ਸਿੱਖ ਸਵੇਰੇ ਉੱਠ ਕੇ ਸ਼ਾਨ ਦੇ ਨਾਲ ਬੰਨ੍ਹਦਾ ਤੇ ਉਸ ਨੂੰ ਆਪਣੇ ਸਿਰ ਦਾ ਤਾਜ ਸਮਝ ਕੇ ਸਾਰਾ ਦਿਨ ਘੁੰਮਦਾ ਤੇ ਉਹਨੂੰ ਸਮੁੱਚੇ ਸੰਸਾਰ ਦੇ ਵਿੱਚ ਉਸ ਦੀ ਰਿਸਪੈਕਟ ਮਿਲਦੀ ਹੈ, ਸਰਦਾਰ ਜੀ ਕਹਿ ਕੇ ਸਮੁੱਚਾ ਸੰਸਾਰ ਉਸ ਸਿੱਖ ਨੂੰ ਬੁਲਾਉਂਦਾ ਤੇ ਤੁਸੀਂ ਉਸ ਪੱਗ ਨੂੰ ਨਕਲੀ ਦੱਸਦੇ ਹੋ। ਸ਼ਰਮ ਆਉਣੀ ਚਾਹੀਦੀ ਹੈ, ਡੁੱਬ ਕੇ ਮਰ ਜਾਣਾ ਚਾਹੀਦਾ। ਤੁਸੀਂ ਕੋਝੀਆਂ ਹਰਕਤਾਂ ਤੇ ਆ ਗਏ ਹੋ। ਤੁਸੀਂ ਸਿੱਖ ਤੇ ਹਿੰਦੂ ਜੋ ਸਮੁੱਚਾ ਭਾਈਚਾਰਾ ਬੜੇ ਲੰਬੇ ਅਰਸੇ ਤੋਂ ਚੱਲਿਆ ਆ ਰਿਹਾ, ਇੱਕ ਬਹੁਤ ਵਧੀਆ ਭਾਈਚਾਰਾ ਪੰਜਾਬ ਦੇ ਵਿੱਚ, ਤੁਸੀਂ ਉਹਦੇ ਵਿੱਚ ਪਾੜ ਪਾ ਕੇ ਵੋਟਾਂ ਲੈਣਾ ਚਾਹੁੰਦੇ ਹੋ। ਤੁਸੀਂ ਕੋਝੀਆਂ ਹਰਕਤਾਂ ਤੇ ਆ ਗਏ। ਤੁਸੀਂ ਹੁਣ ਚਾਹੁੰਦੇ ਹੋ ਧਰਮ ਦੇ ਨਾਮ ਤੇ ਲੋਕਾਂ ਨੂੰ ਲੜਾ ਕੇ ਹਿੰਦੂ ਸਿੱਖ ਨੂੰ ਵੱਖ-ਵੱਖ ਕਰਕੇ ਅਸੀਂ ਵੋਟਾਂ ਲਈਏ। ਤੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ, ਇਹੋ ਜਿਹੇ ਜਿਹੜੇ ਉਮੀਦਵਾਰ ਹੈ, ਮੈਂ ਇੱਕ ਬੇਨਤੀ ਕਰਦਾ, ਨਾ ਤਾਂ ਰਾਜਾ ਵੜਿੰਗ ਗੁਰਸਿੱਖ ਆ, ਇਹਦੇ ਵੀ ਵਾਲ ਕੱਟੇ ਹੋਏ ਆ, ਤੇ ਨਾ ਦੂਜਾ ravneet ਸਿੰਘ ਬਿੱਟੂ ਗੁਰਸਿੱਖ ਆ, ਇਹਦੇ ਵੀ ਵਾਲ ਕੱਟੇ ਹੋਏ ਆ। ਦੋਨੇ ਉਮੀਦਵਾਰਾਂ ਨੂੰ ਨਕਾਰਨਾ ਚਾਹੀਦਾ। ਇਹਨਾਂ ਨੂੰ ਸਾਡੀ ਜਿਹੜੀ ਸੱਭਿਅਤਾ, ਸਿੱਖ ਸੱਭਿਅਤਾ ਦਾ ਨਹੀਂ ਪਤਾ, ਇਹਨਾਂ ਨੂੰ ਸਾਡੇ ਧਾਰਮਿਕ ਚਿੰਨ੍ਹਾਂ ਨੂੰ, ਸਾਡੀ ਪੱਗ ਦੀ ਕੀ ਇੱਜ਼ਤ ਹੈ ਉਸ ਬਾਰੇ ਨਹੀਂ ਪਤਾ। ਇਹਨਾਂ ਨੂੰ ਆਪਾਂ ਲਾਂਭੇ ਕਰੀਏ, ਇਹਨਾਂ ਨੂੰ ਮੂੰਹ ਤੋੜ ਜਵਾਬ ਦਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਜਿਹੜੇ ਕੈਂਡੀਡੇਟ ਹੈ ਇਹਨਾਂ ਨੂੰ ਨਸੀਹਤ ਆ ਜੇ ਵੀ ਪੱਗ ਬਾਰੇ ਕਦੇ ਵੀ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤਣੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਇਹਨਾਂ ਨੂੰ ਮੂੰਹ ਤੋੜ ਜਵਾਬ ਦਿਓ, ਆਵਾਜ਼ ਉਠਾਓ ਇਹਨਾਂ ਦੇ ਉਲਟ ਵੀ ਇਹ ਜਿਹੜੀ ਇਹਨੇ ਗੱਲ ਕਹੀ ਹੈ ਨਕਲੀ ਪੱਗ ਵਾਲੀ, ਇਹ ਸਰਾਸਰ ਗਲਤ ਹੈ ਤੇ ਮੈਂ ਇਹਦੀ ਪੂਰਨ ਤੌਰ ਤੇ ਨਿਖੇਧੀ ਕਰਦਾ।